ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਮਾੜੀ ਮੇਘਾ, ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ ਹੈ। ਨੇੜੇ ਰਹਿ ਜਾਂਦਾ ਹੈ ਭਿੱਖੀਵਿੰਡ ਤੇ ਖਾਲੜਾ। ਖਾਲੜੇ ਤੋਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਭਿੱਖੀਵਿੰਡ ਤੋਂ ਜਦੋਂ ਤੁਸੀਂ ਖਾਲੜੇ ਨੂੰ ਆਉਂਦੇ ਜੇ, ਰਸਤੇ ਦੇ ਵਿੱਚ ਇਸ ਪਿੰਡ ਨੂੰ ਸੜਕ ਜਿਹੜੀ ਉਹ ਮੁੜਦੀ ਆ। ਜਿਸ ਘਰੋਂ ਮੈਂ ਵੀਡੀਓ ਬਣਾਉਣ ਲੱਗਾ ਵਾਂ, ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਹੈ। ਰੂਟੀਨ ਦੇ ਵਿੱਚ ਪਸ਼ੂ ਜਿਹੜੇ ਉਹ ਆਉਂਦੇ ਰਹਿੰਦੇ ਆ। ਤਕਰੀਬਨ ਗਾਵਾਂ ਤੇ ਮੱਝਾਂ ਦੋਵੇਂ ਹੀ ਜਿਹੜੀਆਂ ਉਹ ਇੱਥੋਂ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਵਹਿੜ ਦਿਖਾਉਣ ਲੱਗੇ ਆ, ਜਿਹੜੀ ਕਿ ਦੂਜਾ ਸੂਆ ਸੂਈ ਆ। ਤਕਰੀਬਨ ਇਹ ਦੋ ਕੁ ਦਿਨ ਦੀ ਸੂਈ ਆ ਜੇ, ਤੇ ਸੋਹਣਾ ਦੁੱਧ ਦੇ ਥੱਲੇ ਜਿਹੜਾ ਉਹ ਰੈਡੀ ਆ। ਇਹਦੀ ਅਡਰ ਦੀ ਕੁਆਲਿਟੀ ਜਾਂ ਇਹਦਾ ਢਾਂਚਾ ਬਹੁਤ ਸੋਹਣਾ ਵਾ। ਪੂਰੀ ਡਿਟੇਲ ਆਪਾਂ ਵੀਰ ਹੋਣਾ ਤੋਂ ਲੈਨੇ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਵੀਰ ਦੇ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਤੇ ਪਸ਼ੂ ਫਿਰ ਰੂਟੀਨ 'ਚ ਆਉਂਦੇ ਰਹਿੰਦੇ ਆਪਣੇ ਕੋਲ?
ਹਾਂ ਵੀਰੇ, ਇੱਕ ਦੋ ਆਉਂਦੇ ਰਹਿੰਦੇ, ਇੱਕ ਦੋ, ਦੋ ਤਿੰਨ।
ਠੀਕ ਠੀਕ ਹੈ। ਜਿਵੇਂ ਆਪਣੇ ਏਰੀਏ ਦੇ ਵਿੱਚ ਨੀਲੀ ਦੀਆਂ ਮੱਝਾਂ ਕਾਫੀ ਨਿਕਲਦੀਆਂ ਤੇ ਆਪਣੇ ਕੋਲ ਮਿਲ ਸਕਦੀਆਂ ਜੇ ਕੋਈ ਵੀਰ ਕੰਟੈਕਟ ਕਰ ਲੇ।
ਹਾਂ ਹਾਂ, ਜ਼ਰੂਰ ਜ਼ਰੂਰ। ਹਾਂ, ਨੀਲੀ ਦੀਆਂ ਵੀ, ਮੋਹਰਾ ਦੀਆਂ ਵੀ।
ਠੀਕ ਆ, ਠੀਕ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕੋ ਨਗ ਆਪਾਂ ਦਿਖਾਉਣਾ?
ਤੇ ਇਹਨਾਂ ਹਾਂ ਵੀਰੇ, ਅੱਜ ਇੱਕ ਹੀ ਆ ਵੱਛੀ, ਇਹ ਦੂਸਰੇ ਸੂਏ ਸੂਈ ਆ।
ਠੀਕ ਆ, ਠੀਕ ਜੀ।
ਤੇ ਪਰਸੋਂ, ਇਹ ਵੀਰੇ ਪਰਸੋਂ ਸ਼ਾਮੀ ਸੂਈ ਆ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਪਰਸੋਂ ਸੂਈ। ਦੁੱਧ ਦੀ ਗੱਲ ਕਰੀਏ ਤੇ ਕਿੰਨਾ ਦੁੱਧ ਇਸ ਟਾਈਮ ਰੈਡੀ ਆ?
ਇਸ ਟਾਈਮ ਅਠਾਰਾਂ ਲੀਟਰ ਦੁੱਧ ਰੈਡੀ ਆ।
ਠੀਕ ਆ।
ਹਾਂ
ਤੇ ਥਣ ਜਿਹੜਾ ਹੱਥੀਂ ਚਵਾਈ ਵਧੀਆ ਹੋ ਜਾਂਦੀ ਇਹਦੀ?
ਹਾਂ ਹਾਂ, ਹੋ ਜਾਂਦੀ ਆ।
ਠੀਕ ਠੀਕ ਆ।
ਹਾਂ,
ਤੇ ਕਿੰਨੀ ਆਸ ਹੈ ਤੋਂ ਮੰਨ ਲਓ ਪਿਛਲੇ ਸੂਏ, ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ?
ਇਹ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਤੇ ਵੀਹ ਤੋਂ ਪਲੱਸ।
ਠੀਕ ਹੈ, ਪਹਿਲੇ ਸੂਏ
ਹਾਂ, ਤੇ ਆਪਾਂ ਪੱਚੀ ਤੋਂ ਤੀਹ ਦੇ ਵਿੱਚ ਇਹਦਾ ਹੀ ਮੰਨਦੇ ਆ।
ਵੀ ਐਰ ਕੀ ਆ ਸੂਏ ਦਊਗੀ ਇਹ।
ਹਾਂ,
ਠੀਕ ਹੈ। ਤੇ ਇਹਦੇ ਰੇਟ ਦੀ ਜੇ ਗੱਲ ਕਰੀਏ ਤੇ ਡਿਮਾਂਡ ਕਿ ਫੋਨ ਤੇ ਕਰਾਂਗੇ?
ਨਹੀਂ, ਰੇਟ ਫੋਨ ਤੇ ਹੀ ਕਰਾਂਗੇ।
ਚਲੋ ਫੋਨ ਤੇ ਕਰ ਲਾਂਗੇ। ਤੇ ਆਪਾਂ ਇੱਕ ਵਾਰੀ ਤੋੜ ਕੇ ਇਹਨੂੰ ਦਿਖਾ ਦਈਏ। ਮਗਰ ਇਹਦੇ ਵੱਛਾ ਆ ਗਿਆ।
ਹਾਂ, ਮਗਰ ਵੱਛਾ।
ਠੀਕ ਠੀਕ ਹੈ। ਸੋ ਇੱਥੋਂ ਦੋਸਤੋ ਤੁਸੀਂ ਇਹਦੀ ਬੋਡੀ ਦੇ ਸਟਰਕਚਰ ਤੇ ਹਾਈਟ ਲੈਂਥ ਜਿਹੜੀ ਅੰਦਾਜ਼ਾ ਉਹਦਾ ਲਾ ਸਕਦੇ ਜੇ। ਇਹਦੀ ਅਡਰ ਕੁਆਲਿਟੀ ਤੇ ਬਿਊਟੀ ਬਹੁਤ ਸੋਹਣੀ ਆ, ਪੂਰੀ ਪਲੀ ਪਲਾਈ ਵਹਿੜ ਆ। ਉਮੀਦ ਆ ਕਿ ਦੁੱਧ ਪੱਚੀ ਤੋਂ ਪਲੱਸ ਵਧੀਆ ਕਰ ਜੂਗੀ, ਬਾਕੀ ਅੱਗੋਂ ਤੁਹਾਡੀ ਸੇਵਾ ਦਾ ਵਾ। ਇਸ ਟਾਈਮ ਵੀਰ ਕਹਿੰਦਾ ਵੀ ਪਰਸੋਂ ਦੀ ਸੂਈ ਥੱਲੇ ਅਠਾਰਾਂ ਕਿਲੋ ਬੌਲਾ ਮੰਨ ਲਓ ਰੈਡੀ ਆ। ਥੋੜੀ ਆਉਣ ਘੁਮਾ ਦਿਓ ਇੱਕ ਵਾਰੀ ਪਰ ਇਹਨੂੰ।
ਇਹਦੀ ਬਿਊਟੀ ਬਹੁਤ ਸੋਹਣੀ ਆ, ਅਡਰ ਵੀ ਬਹੁਤ ਸੋਹਣਾ ਲੱਗਾ ਵਾ। ਥਣ ਜਿਹੜਾ ਉਹ ਹੱਥੀਂ ਚਵਾਈ ਵਾਲਾ ਇਹਨੂੰ ਲੱਗਾ। ਇੱਥੋਂ ਇਹਦਾ ਤੁਸੀਂ ਫੇਸ ਜਿਹੜਾ ਉਹ ਦੇਖ ਸਕਦੇ ਜੇ, ਬਿਲਕੁਲ ਛੋਟਾ ਜਿਹਾ ਫੇਸ ਆ। ਤੇ ਅਡਰ ਇੱਕ ਵਾਰੀ ਤੁਹਾਨੂੰ ਮੈਂ ਖੜੀ ਦਾ ਵੀ ਦਿਖਾ ਦੂੰਗਾ ਲਾਗੇ ਹੋ ਕੇ। ਇਸ ਟਾਈਮ ਥੋੜ੍ਹੀ ਬਹੁਤੀ ਭਲੂਣ ਵੀ ਇੱਕ ਸਾਈਡ ਨੂੰ ਹੈਗੀ ਆ ਤੇ ਬਾਕੀ ਅਡਰ ਬਹੁਤ ਸੋਹਣਾ, ਫਿਕਸ ਅਡਰ ਦੀ ਆ। ਇਹੋ ਜਿਹੀ ਗਾਵਾਂ ਦੀ ਖਾਸੀਅਤ ਹੁੰਦੀ ਆ ਵੀ ਦੁੱਧ ਜਿਹੜਾ ਉਹ ਚੰਗਾ ਪਾ ਜਾਂਦੀਆਂ ਹੈ। ਤੇ ਬਾਕੀ ਇੱਥੋਂ ਤੁਸੀਂ ਇਹਦਾ ਅਡਰ ਇੱਕ ਵਾਰੀ ਦੇਖ ਸਕਦੇ, ਥਣ ਦੀ ਕੁਆਲਿਟੀ ਬਹੁਤ ਸੋਹਣਾ ਅਡਰ ਆ ਤੇ ਢਾਂਚਾ ਵੀ ਬਹੁਤ ਸੋਹਣਾ ਵਾ। ਇਹ ਬੱਚਾ ਮਗਰ ਫੇਰ ਲਾਗੋਂ ਦੀ ਤੁਹਾਨੂੰ ਦਿਖਾ ਦਿੰਦਾ, ਬਿਲਕੁਲ ਤਾਜ਼ੀ ਸੂਈ, ਨਾੜੂ ਤੁਸੀਂ ਵੇਖ ਸਕਦੇ ਨਾਲ ਆ ਬੱਚੇ ਦਾ। ਇੱਥੋਂ ਇਹਦੀ ਫੇਸ ਕੁਆਲਿਟੀ ਬਹੁਤ ਸੋਹਣੀ ਵਹਿੜ ਆ। ਸੋ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਇਹ ਉੱਪਰ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਜੇ। ਮੁਹਾਨੇ ਦੇ ਉੱਤੇ, ਅਡਰ ਦੇ ਉੱਤੇ ਵੇਨਸ ਜਿਹੜੀਆਂ ਉਹ ਪ੍ਰੋਪਰ ਦਿਸ ਰਹੀਆਂ ਵਾ। ਤੇ ਇੱਕ ਖਾਸੀਅਤ ਹੁੰਦੀ ਆ ਦੁੱਧ ਵਾਲੇ ਜਾਨਵਰ ਦੀ। ਤੇ ਬਾਕੀ ਆਸ ਆ ਵੀ ਦੁੱਧ ਸੋਹਣਾ ਕਰੂਗੀ ਜੇ ਕੋਈ ਸੇਵਾ ਚੰਗੀ ਕਰੇ, ਤੇ ਉਹ ਤੁਹਾਡੀ ਅੱਗੋਂ ਸੇਵਾ ਤੇ ਡਿਪੈਂਡ ਆ ਕਿੰਨਾ ਤੁਸੀਂ ਚੋ ਸਕਦੇ ਜੇ। ਇਹ ਵੀਰ ਜੀ ਜਿਹੜਾ ਮਗਰ ਬੱਚਾ ਆ ਗਿਆ ਵਾ, ਇਹ ਕਿਹੜੇ ਸੀਮਨ ਦਾ ਮਗਰ?
ਇਹ ਵੀਰੇ ਉਹਨਾਂ ਨੇ ਨਾ ਗਿਰ ਦਾ ਭਰਾਇਆ ਸੀ।
ਠੀਕ ਠੀਕ ਆ, ਯਾਨੀ ਕਿ ਉਹਦੇ ਕਰਕੇ ਕ੍ਰਾਸ ਦੇ ਵਿੱਚ ਆ ਗਿਆ ਬੱਚਾ।
ਹਾਂ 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 ਹਾਂ
ਠੀਕ ਠੀਕ, ਗਿਰ ਨਸਲ ਦਾ ਸੀਮਨ ਲੱਗਾ ਸੀ ਇਹਨੂੰ ਤੇ ਉਹਦੇ ਕਰਕੇ ਬੱਚਾ ਜਿਹੜਾ ਉਹ ਕ੍ਰਾਸ ਪਾਉਣ ਦੇ ਵਿੱਚ ਆਇਆ ਵਾ, ਦੇਖ ਸਕਦੇ ਤੁਸੀਂ।
ਹਾਂ
ਤੇ ਬਾਕੀ ਦੁੱਧ ਦੀ ਕੋਈ ਤਸੱਲੀ ਕਰ ਲਿਓ, ਦੋ ਟਾਈਮ ਤਿੰਨ ਟਾਈਮ ਚੋ ਕੇ। ਤੇ ਇਦਾਂ ਠੰਡੀ ਧੀਰੀ ਹੈ, ਕਰੀ ਹੱਥ ਹੁੱਥ ਫੇਰ ਕੇ ਵਿਖਾ ਦਿਓ।
ਹਾਂ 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 ਕੋਈ ਚੱਕਰ ਨਹੀਂ ਗਾ, ਉਹ ਨਹੀਂ ਕੋਈ ਗੱਲ।
ਠੀਕ ਠੀਕ ਹੈ, ਠੀਕ ਹੈ। ਸੋ ਠੰਡੀ ਧੀਰੀ ਆ, ਵਧੀਆ। ਇਹ ਤੁਸੀਂ ਇਹਦੀ ਦੋਨਾਂ ਸਾਈਡ ਬੈਠ ਕੇ ਵੀ ਮਿਲਕਿੰਗ ਕਰ ਸਕਦੇ ਜੇ, ਭਾਵੇਂ ਕੋਈ ਚਾਹਵੇ ਤੇ ਮਿਲਕ ਮਸ਼ੀਨ ਜਿਹੜੀ ਹੁੰਦੀ ਆ ਉਹਦੇ ਨਾਲ ਵੀ ਇਹਦੀ ਮਿਲਕਿੰਗ ਕਰ ਸਕਦੇ ਜੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹੀ ਨਗ ਸੀ। ਸੋ ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਵੀਰ ਹੁਣਾਂ ਤੋਂ ਸੌਦਾ ਜਿਹੜਾ ਇਹਦਾ ਗਾਂ ਦਾ ਕਰ ਸਕਦੇ ਜੇ। ਨੰਬਰ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ ਵਾ। ਸੋ ਐਡਰੈਸ ਇੱਕ ਵਾਰੀ ਫੇਰ ਕਨਫਰਮ ਕਰਾ ਦਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ, ਹਰੀਕੇ ਪੱਤਣ ਤੋਂ ਤਕਰੀਬਨ ਕੋਈ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਸੋ ਜਿਸ ਵੀ ਕਿਸੇ ਨੂੰ ਚੰਗੀ ਲੱਗੇ ਕੰਟੈਕਟ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਦੱਬ ਕੇ। ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।